ਚੰਦੂਮਾਜਰਾ ਸਾਹਿਬ, ਇੱਕ ਵਾਰੀ ਤੁਸੀਂ ਤਸੀਲ ਦੇ ਸਾਹਮਣੇ ਆਖਿਆ ਸੀ, ਤੁਸੀਂ ਤਸੀਲ ਦੇ ਸਾਹਮਣੇ ਆਖਿਆ ਸੀ ਕਿ ਝੂਠੇ ਬਿਆਨ ਲਾਏ ਗਏ ਤੁਹਾਡੇ, ਤੇ ਬਲਵਿੰਦਰ ਸਿੰਘ ਭੂੰਦੜ ਬਾਰੇ ਵੀ ਕਹਿੰਦੇ ਐਂ ਹੀ ਹੋਇਆ, ਉਹ ਵੀ ਕਹਿੰਦੇ ਕਿ ਮੇਰਾ ਬਿਆਨ ਹੀ ਹੈ ਨਹੀਂ।
ਤੁਰਦੇ ਤੁਰਦੇ ਆ ਜਾਓ।
ਇਹ ਦੇਖੋ, ਪ੍ਰਮਾਤਮਾ ਦੀ, ਵਾਹਿਗੁਰੂ ਦੀ ਬਖਸ਼ਿਸ਼ ਹੈ ਨਾ, ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਵਜ਼ੀਰ ਤੇ ਕਿਹਾ ਸੀ ਵੀ ਮੇਰਾ ਬਿਆਨ ਨਹੀਂ ਹੈ, ਤੇ ਜਿਹੜਾ ਕਿਹਾ ਸੀ ਉਹਨਾਂ ਨੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਦੀ ਤੁਸੀਂ ਸ਼ਲਾਘਾ ਕੀਤੀ ਆ ਬਿਆਨ। ਮੈਂ ਕਿਹਾ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਡੇਰਾ ਸਰਸਾ ਬਾਰੇ ਕੀਤੇ ਕਿਸੇ ਫੈਸਲੇ ਦੀ ਸ਼ਲਾਘਾ ਨਹੀਂ ਕੀਤੀ, ਇਹ ਬਿਆਨ ਮੇਰਾ ਨਹੀਂ ਹੈ, ਦਫ਼ਤਰ ਵੱਲੋਂ ਆਪੇ ਲਾ ਦਿੱਤਾ ਜਾਂਦਾ ਸੀ। ਮੇਰੇ ਨੋਟਿਸ ਵਿੱਚ ਜ਼ਰੂਰ ਆਇਆ ਸੀ, ਮੈਂ ਉਹਨੂੰ ਕੰਡੈਮ ਕਰਨ ਲਈ ਕਿਹਾ ਵੀ ਸੀ, ਚਾਹੁੰਦਾ ਵੀ ਸੀ, ਪਰ ਬਾਅਦ ਦੇ ਵਿੱਚ ਬਹੁਤ ਸਾਰਿਆਂ ਨੇ ਕਿਹਾ ਵੀ ਇਹ ਬਿਆਨ ਜਿਹੜਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤਾਬੇਦਾਰ, ਮਤਲਬ ਕੋਈ ਸਿੱਖ ਉਲੰਘਣਾ ਨਹੀਂ ਕਰ ਸਕਦਾ। ਜਿਹੜੀ ਵੀਡੀਓ ਦਿਖਾਈ ਜਾਂਦੇ ਆ, ਉਹਦਾ ਜਥੇਦਾਰ ਸਾਹਿਬਾਨਾਂ ਦੇ ਫੈਸਲੇ ਦੀ ਪ੍ਰੋੜਤਾ, ਉਹ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਦਾ ਥੋੜ੍ਹਾ ਸ਼ਲਾਘਾ, ਜਿਹੜਾ ਮੇਰੇ ਨੂੰ ਕਹਿੰਦਾ ਸੀ ਵੀ ਝੂਠ ਬੋਲ ਰਿਹਾ, ਸਿੰਘ ਸਾਹਿਬਾਨ ਨੇ ਵੀ ਕਿਹਾ। ਮੈਂ ਕਿਹਾ ਮੈਂ ਝੂਠ ਨਹੀਂ ਬੋਲਦਾ, ਬਿਲਕੁਲ ਮੈਂ ਸਹੀ ਕਹਿਣਾ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਿਸੇ ਫੈਸਲੇ ਦੀ ਡੇਰਾ ਸਰਸਾ ਬਾਰੇ ਕਦੇ ਸ਼ਲਾਘਾ ਨਹੀਂ ਕੀਤੀ। ਪਰ ਉਹ ਹੁਣ ਤਾਂ ਭੂੰਦੜ ਸਾਹਿਬ ਦੇ ਬਿਆਨ ਨੇ ਤਾਂ ਸੱਚ ਸਾਹਮਣੇ ਕਰਤਾ ਵੀ ਨਿਸ਼ਾਨੇ ਬਾਹਰ ਕਰਤੀ। ਜੇ ਅਕਾਲੀ ਦਲ ਦੇ ਪ੍ਰਧਾਨ ਦਾ ਬਿਨਾਂ ਪੁੱਛੇ, ਉਹਦੀ ਨੌਲੇਜ ਤੋਂ ਬਿਨਾਂ ਬਿਆਨ ਦੇ ਦਿੱਤਾ ਜਾ ਸਕਦਾ, ਤਾਂ ਫਿਰ ਮੇਰੇ ਵਰਗੇ ਦਾ ਵੀ ਦਿੱਤਾ ਜਾ ਸਕਦਾ।
ਇਹ ਕਰ ਕੌਣ ਰਿਹਾ? ਤੁਸੀਂ ਤਾਂ ਰਹੇ ਹੋ ਸਿਆਸਤ ਦੇ ਵਿੱਚ।
ਇਹ ਦਫ਼ਤਰ ਦੇ ਵਿੱਚ ਕੁਝ ਲੋਕ ਬੈਠੇ ਨੇ, ਦਫ਼ਤਰ ਦੇ ਵਿੱਚ ਕੁਝ ਐਸੀ ਲੌਬੀ ਬੈਠੀ ਆ ਜਿਹੜੀ ਮਤਲਬ ਸੀਨੀਅਰ ਲੀਡਰਸ਼ਿਪ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੀ ਆ।
ਉਹਨਾਂ ਦੇ ਕੋਈ ਨਾਂ ਨਹੀਂ ਦੱਸੋ।
ਤੁਸੀਂ ਦੇਖਿਆ ਹੋਣਾ, ਪਹਿਲਾਂ ਮੇਰੇ ਤੇ ਢੀਂਡਸਾ ਸਾਹਿਬ, ਮੇਰਾ ਬਿਆਨ ਢੀਂਡਸਾ ਸਾਹਿਬ ਦੇ ਵਿਰੁੱਧ ਲਾਤਾ, ਜਦੋਂ ਮੈਂ ਕਿਹਾ ਮੈਂ ਤਾਂ ਲਾਇਆ ਹੀ ਨਹੀਂ। ਫਿਰ ਢੀਂਡਸਾ ਸਾਹਿਬ ਦਾ ਮੇਰੇ ਵਿਰੁੱਧ ਲਾਤਾ, ਜਦੋਂ ਉਹਨਾਂ ਨੇ ਕਿਹਾ ਮੈਂ ਨਹੀਂ ਲਾਇਆ। ਆਹ ਹੁਣ ਭੂੰਦੜ ਸਾਹਿਬ ਦਾ ਤੁਸੀਂ ਦੇਖ ਲਿਆ। ਇਹ ਉਹ ਜਿਹੜੇ ਦਫ਼ਤਰ ਵਿੱਚ ਬੈਠੇ ਕੁਝ ਲੋਕ ਆ ਨਾ, ਜਿਹਨੇ ਕਦੇ ਮੇਰਾ ਖਿਆਲ 5 ਮਿੰਟ ਵੀ ਜੇਲ੍ਹ ਤੱਕ ਹੀ ਥਾਣੇ ਨਹੀਂ ਕਦੇ ਗਏ ਹੋਣੇ, ਉਹ ਸਾਰੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੜਾ ਕੇ, ਖੇਰੂ ਖੇਰੂ ਆਪਣਾ ਟਕਰਾ ਕੇ ਆਪਣਾ ਉੱਲੂ ਸਿੱਧਾ ਕਰਨਾ ਚਾਹੁੰਦੇ ਸੀ। ਉਹ ਹੁਣ ਗੱਲਾਂ ਉਹਨਾਂ ਦੇ ਸਾਹਮਣੇ ਬਾਹਰ ਨਜ਼ਰ ਆ ਗਈਆਂ ਤੇ ਪਾਰਟੀ ਤਬਾਹ ਹੋ ਗਈ, ਪਾਰਟੀ ਜ਼ੀਰੋ ਬਣਾਤੀ ਉਹਨਾਂ ਦੀ ਇਹ ਸੋਚ ਹੈ।
ਚੰਦੂਮਾਜਰਾ ਸਾਹਿਬ, ਆਖਰੀ ਸਵਾਲ ਹੈ, ਤੁਸੀਂ ਹੁਣ ਤੱਕ ਇਹ ਵਿਚਾਰਿਆ ਜਾ ਰਿਹਾ ਹੈ ਕਿ ਜਿਹੜੇ ਨਵੇਂ ਜਥੇਦਾਰ ਸਾਹਿਬ ਆਏ ਹੈ, ਉਹਨਾਂ ਦੇ ਨਾਲ ਜਿਹੜੀ ਨਵੀਂ ਕਮੇਟੀ ਬਣੀ ਸੀ ਪੰਜ ਮੈਂਬਰੀ, ਉਹਨੂੰ ਪ੍ਰੋਬਲਮ ਹੋ ਸਕਦੀ ਹੈ।
ਨਹੀਂ, ਮੇਰਾ ਖਿਆਲ ਹੈ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹਨੇ ਅਰਦਾਸ ਕੀਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਰਤੀ ਕਰਨ ਦੀ, ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਅਰਦਾਸ ਤੋੜਨ ਲਈ ਨਹੀਂ ਮੇਰਾ ਖਿਆਲ ਕੋਈ ਵੀ ਜਥੇਦਾਰ ਸਾਹਿਬ ਜਾਂ ਕੋਈ ਸਿੱਖ ਹੈ।
ਤੁਹਾਨੂੰ ਲੱਗਦਾ ਕਿ ਉਹ ਜਿਹੜਾ ਫੈਸਲਾ ਹੈ ਉਹ ਬਰਕਰਾਰ ਰਹੂਗਾ?
ਸਿੰਘਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਅਰਦਾਸ ਮੇਰਾ ਖਿਆਲ ਹੈ ਨਾ ਕੋਈ ਤੋੜਨ ਵਾਸਤੇ ਕਹੇਗਾ ਤੇ ਹਰ ਸਿੱਖ ਉਹਨੂੰ ਪੂਰਾ ਕਰਨ ਦੇ ਉੱਤੇ ਯਤਨ ਕਰ।
Brother, late thank you.
ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ।